ਹੋਰ ਸਭੇ ਢਾਈਆਂ ਢੇਰੀਆਂ।
ਓਟ ਪ੍ਰਭੂ ਤਕਾਉਂਦਾ ਜਿਹੜਾ ਤੇਰੀ, ਉਹਨੂੰ ਕਦੇ ਆਵੇ ਹਾਰ ਨਾ। ਖੜੇ ਸਵਾ ਚ, ਸਵਾ ਚ ਤਕਾ ਕੇ ਓਟ ਤੇਰੀ, ਕਵਿਤਾ ਦੀ ਸਾਨੂੰ ਸਾਰ ਨਾ, ਖੜੇ ਸਵਾ ਚ।
ਮੇਰੇ ਹਿਰਦੇ ਚ ਰੋਸ਼ਨੀ ਜਗਾ ਕੇ
ਬਦਲੋ ਲਕੀਰਾਂ ਮੇਰੀਆਂ, ਇੱਕ ਤੱਕਿਆ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ, ਇੱਕ ਤੱਕਿਆ।
ਉਹ ਹੱਥ ਬੰਨ ਕੇ ਖੜਿਆ ਦਰ ਤੇਰੇ, ਹੱਥ ਬੰਨ ਕੇ ਖੜਿਆ ਦਰ ਤੇਰੇ, ਤੇਰੇ ਹੱਥ ਡੋਰ ਮਾਲਕਾ, ਕੌਣ ਆਊਗਾ, ਆਊਗਾ ਸਹਾਰਾ ਸਾਨੂੰ ਦੇਣ ਲਈ, ਤੇਰੇ ਬਿਨਾ ਹੋਰ ਮਾਲਕਾ ਕੌਣ ਆਊਗਾ।
ਹੁਣ ਪਹਿਲੀ ਅੱਖ ਨਮੀਆਂ ਚ ਤਾਰੋ ਨਾ,
ਹੋਈਆਂ ਹੋਣੀਆਂ ਬਥੇਰੀਆਂ, ਇੱਕ ਤੱਕਿਆ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ, ਇੱਕ ਤੱਕਿਆ।
ਅਰਥ ਸੁਣਾਉਂਦੇ ਘਰ ਗੀਤਾਂ ਦੇ, ਅੰਨੇ ਦੇਖੇ ਲਾਲ ਜਾਣਦੇ, ਤੁਹਾਡੀ ਦਇਆ ਤੋਂ, ਦਇਆ ਤੋਂ ਦਾਤਾ ਜੀ ਕਈ ਪਿੰਗਲੇ ਵੇਖੇ ਨੇ ਪਹਾੜ ਚੜ੍ਹਦੇ, ਤੇਰੀ ਦਇਆ ਤੋਂ।
ਹੋ ਜੇ ਕਹਿਰ ਪਾਜੀ ਦੇ ਤੇ ਆਉਣੀ ਡੋਲਦਾ, ਲੱਖਾਂ ਝੁੱਲਣ
ਹਨੇਰੀਆਂ, ਇੱਕ ਤੱਕਿਆ ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਢੇਰੀਆਂ, ਇੱਕ ਤੱਕਿਆ।
ਉਹ ਇਹ ਦਰ ਸੱਚਾ ਗੁਰਾਂ ਦਾ ਦਰਬਾਰਾ, ਖਾਲੀ ਨਾ ਸਵਾਲੀ ਮੁੜਦਾ, ਜਿਹੜਾ ਆ ਗਿਆ ਉਹ ਮਨ ਚਾਇਆ ਪਾ ਗਿਆ, ਕੁਬੇਰ ਕੋਲ ਕੀ ਥੋੜਦਾ, ਜਿਹੜਾ ਆ ਗਿਆ।
ਸਾਡੀ ਵਾਰੀ ਵੀ ਦਿਆਂ ਦੇ ਘਰ ਆਵੋ, ਕਿਹੜੀ ਗੱਲੋਂ ਅੱਖਾਂ ਫੇਰੀਆਂ,
ਇੱਕ ਤੱਕਿਆ ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਢੇਰੀਆਂ, ਇੱਕ ਤੱਕਿਆ।
ਰੂਪ ਰੱਬ ਦਾ ਪ੍ਰੀਤ ਜਾਣੇ ਦੁਨੀਆ, ਰੂਪ ਰੱਬ ਦਾ, ਰੱਬ ਦਾ ਪ੍ਰੀਤ ਜਾਣੇ ਦੁਨੀਆ, ਗੁਰੂ ਗੋਬਿੰਦ ਸਿੰਘ ਜੀ ਲੱਖਾਂ ਡੁੱਬਦੇ ਡੁੱਬਦੇ ਲਗਾ ਕੇ ਜਪੂ ਨਾਮ ਦਾ, ਪਾਰ ਕਰੇ ਭਵ ਸਿੰਧ ਜੀ ਲੱਖਾਂ ਡੁੱਬਦੇ।
ਦਰ ਆਇਆਂ ਨੂੰ ਲਗਾਓ ਕੰਠ ਸੁਆਮੀ, ਹੁਣ ਕਾਤੋਂ ਲਾਈਆਂ ਦੇਰੀਆਂ,
ਇੱਕ ਤੱਕਿਆ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ, ਇੱਕ ਤੱਕਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।